ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਵੀਡੀਓ ਲੈ ਕੇ ਆਏ ਆ। ਬਹੁਤ ਵੀਰਾਂ ਦਾ ਫੋਨ ਆਉਂਦਾ ਸੀ ਆਪਾਂ ਨੂੰ ਵੀ ਆਪਾਂ ਚੰਗੀਆਂ ਵੱਛੀਆਂ ਲੈਣੀਆਂ ਨੇ, ਮੰਨ ਕੇ ਚੱਲੋ ਵੀ 30 ਲੀਟਰ ਤੋਂ ਲੈ ਕੇ 50 ਲੀਟਰ ਤੱਕ ਦੀਆਂ। ਤਾਂ ਉਹਨਾਂ ਭਰਾਵਾਂ ਲਈ ਸੁਨਹਿਰੀ ਮੌਕਾ ਹੋਊਗਾ ਵੀ ਅੱਜ ਆਪਾਂ 24 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ। Sidhu Dairy Farm Kalala, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਡਾਇਰੈਕਟ ਵੀਡੀਓ ਕਵਰ ਕਰਦੇ ਹਾਂ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਕੱਲੇ ਕੱਲੇ ਨਗ ਦੀ ਡਿਟੇਲ ਦੇਵਾਂਗੇ। ਇਹਦੇ ਵਿੱਚ ਇੱਕ ਪਲੱਸ ਪੁਆਇੰਟ ਹੋਊਗਾ ਕਿ ਜਿਹੜੀਆਂ ਬੱਸੀਆਂ ਨੇ ਹਾਈ ਕਪੈਸਿਟੀ ਮਿਲਕ ਵਾਲੀਆਂ, ਇਹਨਾਂ ਦੇ ਮਗਰ ਵੀ ਵੱਛੀਆਂ ਹੀ ਨੇ। ਕੱਲੀ 2 ਨੰਬਰ ਵਾਲੀ ਜਿਹੜੀ ਗਾਂ ਗਈ, ਇਹਦੇ ਮਗਰ ਮੇਲ ਕਾਫ ਆ, ਬਾਕੀ ਸਾਰਿਆਂ ਦੇ ਮਗਰ ਫੀਮੇਲ ਕਾਫ ਹੀ ਆ। ਤੁਸੀਂ ਸਕਰੀਨਸ਼ਾਟ ਲੈ ਕੇ ਮੰਨ ਕੇ ਚਲੋ ਜਿਹੜੀ ਮਰਜ਼ੀ ਵਹਿੜ ਦਾ ਸੌਦਾ ਕਰ ਸਕਦੇ ਹੋ, ਵੀਡੀਓ ਮੰਗਾ ਸਕਦੇ ਹੋ ਕੱਲੀ ਕੱਲੀ ਦੀ ਤੋਰ ਕੇ। ਸੋ ਇੱਕ ਨੰਬਰ ਤੋਂ ਸਟਾਰਟ ਕਰਾਂਗੇ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। 5-6 ਮਿੰਟ ਤੁਹਾਡੇ ਲਵਾਂਗੇ। ਅੱਜ ਆਪਾਂ 24 ਤਰੀਕ ਨੂੰ ਵੀਡੀਓ ਕਵਰ ਕਰਦੇ ਆਂ। ਮਿਲਕ ਕਪੈਸਿਟੀ 30 ਲੀਟਰ ਤੋਂ ਲੈ ਕੇ 50 ਲੀਟਰ ਤੱਕ ਦੀ ਰਹੂਗੀ। ਸੋ ਇੱਕ ਨੰਬਰ ਤੋਂ ਆਪਾਂ ਪਹਿਲਾਂ ਸਟਾਰਟਿੰਗ ਕਰਦੇ ਆਂ। 6 ਦੰਦ ਬੱਸੀ ਆ, ਮਗਰ ਇਹਦੇ ਬੱਸੀ ਆ ਗਈ। ਕਿਹੜੇ ਸੀਮਨ ਦੀ ਬੱਸੀ ਆ, ਕਿਹੜੇ ਦੀ ਆਪ ਆ, ਸਾਰਾ ਇਹਦਾ ਟੋਟਲੀ ਰਿਕਾਰਡ ਮਿਲ ਜੂ। ਪਹਿਲਾਂ ਇੱਕ ਵਾਰੀ ਨੇੜ ਤੋਂ ਮਿਲਕ ਵੇਨ ਦੇਖੋ ਤੁਸੀਂ ਤੇ ਹਵਾਨੇ ਤੇ ਨਾੜਾਂ ਦੇਖੋ ਤੁਸੀਂ। ਸ਼ਾਮ ਨੂੰ ਆਪਾਂ ਵੀਡੀਓ ਬਣਾ ਰਹੇ ਆਂ। ਬੌਲੀ ਤੋਂ ਬਿਲਕੁਲ ਵੱਛੀ ਇਹ ਖਾਲੀ ਆ। ਮੰਨ ਕੇ ਚੱਲੋ ਵੀ ਠੰਡੀ ਬੌਲੀ ਮੰਨ ਲਓ, ਦੁੱਧ ਮੰਨ ਲਓ 3 ਦਿਨ ਹੋ ਗਏ ਸੂਈ ਨੂੰ, ਹੁਣ 30 ਲੀਟਰ ਤੁਸੀਂ ਦੋ ਟਾਈਮ ਕੰਡਾ ਲਾ ਕੇ ਲਿਜਾ ਸਕਦੇ ਹੋ। ਮਗਰ ਆ ਗਈ ਫੀਮੇਲ ਕਾਫ। ਸੋ ਕਿਉਂਕਿ ਬਹੁਤ ਫਾਰਮਰ ਨਵੇਂ ਵੀਰਾਂ ਦਾ ਮੰਨ ਕੇ ਚੱਲੋ ਸੁਨੇਹਾ ਰਹਿੰਦਾ ਗਾ ਵੀ ਆਪਾਂ ਨੂੰ ਚੰਗੀ ਬੱਸੀ ਦੱਸਿਓ, ਜਦੋਂ ਮੰਨ ਕੇ ਚੱਲੋ ਆਈ ਵੀ ਦੇ ਇਹਦੇ ਮਗਰ ਵੀ ਬੱਸੀ ਹੋਵੇ। ਸੋ ਤੁਹਾਡੇ ਲਈ ਸੁਨਹਿਰੀ ਮੌਕਾ ਹੋਊਗਾ ਵੀ ਇਹ ਚੋਂ ਦੋ ਤਿੰਨ ਨਗ ਤੁਸੀਂ ਲੈ ਸਕਦੇ ਹੋ, ਕਿਉਂਕਿ ਦੋ ਤਿੰਨ ਨਗਾਂ ਦੇ ਮਗਰ ਬੱਸੀਆਂ ਨੇ। ਬਾਕੀ ਬੱਸਾ ਤੁਸੀਂ ਦੇਖੋ ਕਿਹੜੇ ਸੀਮਨ ਦੀ ਆ, ਸਾਰਾ ਰਿਕਾਰਡ ਮਿਲ ਜੂਗਾ। ਜੰਮਦੀ ਖੁਰਲੀ ਜਿੱਡੀ ਆ। ਬਾਕੀ ਮਾਂ ਦੀ ਹਾਈਟ ਲੈਂਥ ਬਹੁਤ ਐਕਸਟਰਾ ਆਰਡੀਨਰੀ ਆ। ਬਰੀਡ ਦੇ ਬਿਲਕੁਲ ਵੀ ਮੰਨ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ, ਟੌਪ ਦੀ ਬਰੀਡ ਆ ਸਾਰੀ। ਮੰਨ ਕੇ ਚੱਲੋ ਇਹਦਾ ਰਿਕਾਰਡ ਮਿਲ ਜਾਣਾਗਾ ਕਿਹੜੇ ਸੀਮਨ ਦੀ ਆ। ਹਾਂਜੀ ਵੀਰੇ, ਹਾਂਜੀ ਵੀਰੇ,
ਅਕਾਲ ਜੀ। ਆਪਣੇ ਬਹੁਤ ਫਾਰਮਰਾਂ ਦੇ ਫੋਨ ਆਉਂਦੇ ਆ ਵੀ ਅਸੀਂ ਵੀਰ ਜੀ ਸਾਨੂੰ ਕੋਈ ਚਵਾ ਕੇ ਨਹੀਂ ਗਾਵਾਂ ਦੇ ਰਿਹਾ, ਵੀ ਚਵਾਈ ਕਰਕੇ ਗਾਵਾਂ ਲੈਣੀਆਂ ਨੇ।
ਠੀਕ ਹੈ ਜੀ।
ਕੋਈ ਵੀ ਗਾਂ ਤੁਸੀਂ 2-3 ਟਾਈਮ ਸਾਡੇ ਕੋਲੇ ਰਹਿ ਕੇ ਚੋ ਕੇ ਲਿਆ ਸਕਦੇ ਹੋ, ਕੰਡਾ ਲਾ ਕੇ ਲਿਆ ਸਕਦੇ ਹੋ।
ਠੀਕ ਹੈ ਵੀਰੇ, ਵੀ ਮੰਨ ਕੇ ਚੱਲੋ ਵੀ ਜਿੰਨਾ ਆਪਾਂ ਦੁੱਧ ਜਾਂ ਬੌਲੀ ਕਹਿ ਰਹੇ ਆ, ਠੀਕ ਆ, ਵੀ ਉਨੀ ਆਪਾਂ ਦੋ ਟਾਈਮ ਮਿਲਕਿੰਗ ਕਰਕੇ ਲਿਆ ਸਕਦੇ ਆ।
ਹਾਂ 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 ਹਾਂ, ਉਹਨਾਂ ਮਿਣ ਕੇ ਲਿਆ ਸਕਦੇ ਹੋ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਮੰਨ ਕੇ ਚੱਲੋ ਵੀ ਇਹ Sidhu Dairy Farm ਵੱਲੋਂ ਸਾਰੇ ਜਿਹੜੇ ਆਪਣੇ ਨਾਲ ਭਰਾ ਜੁੜੇ ਹੋਏ ਆ, ਉਹਨਾਂ ਨੂੰ ਇੱਕ ਮੈਸੇਜ ਆ, ਕਿਉਂਕਿ ਕੋਈ ਵੀ ਮੇਰਾ ਵੀਰ ਚੰਗੀ ਪੇਮੈਂਟ ਲਾ ਕੇ, ਮੰਨ ਕੇ ਚੱਲੋ ਚੰਗੀ ਪੇਮੈਂਟ ਇਨਵੈਸਟ ਕਰਕੇ ਪਸ਼ੂ ਖਰੀਦਦਾ, ਤਾਂ ਉਹਦਾ ਹੱਕ ਬਣਦਾ ਵੀ ਦੋ ਟਾਈਮ ਆਪਾਂ ਮਿਲਕਿੰਗ ਕਰਵਾ ਕੇ ਦਈਏ, ਕਿਉਂਕਿ ਮਾਰਕੀਟ ਦੇ ਵਿੱਚ ਤੁਹਾਨੂੰ ਪਤਾ ਹੀ ਆ, ਮੰਨ ਕੇ ਚੱਲੋ ਜਿਹੜੀ ਮੰਨ ਕੇ ਚੱਲੋ ਦੌਰ ਆ, ਪਰ ਆਪਾਂ ਨਾਲ ਇਹ ਵਾਅਦਾ ਰਹਿੰਦਾ ਵੀ ਦੋ ਟਾਈਮ ਆਪਣੇ ਘਰੇ ਮਿਲਕਿੰਗ ਕਰਕੇ ਲੈ ਕੇ ਜਾਓ, ਕਿਉਂਕਿ ਚੰਗੇ ਐਨੀਮਲ ਆ, ਚੰਗੀ ਪੇਮੈਂਟ ਇਨਵੈਸਟ ਕਰਨੀ ਆ ਤਾਂ ਤੁਹਾਡਾ ਇਹ ਹੱਕ ਬਣਦਾ ਗਾ। ਸੋ ਬੱਸੀ ਤੋਰ ਕੇ ਦਿਖਾਉਣੇ ਆ ਇੱਕ ਨੰਬਰ ਵਾਲੀ। ਸੋ ਪਹਿਲੇ ਨੰਬਰ ਵਾਲੀ ਬੱਸੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਇੱਕ ਵਾਰੀ ਤੋਰਾ ਵਗੈਰਾ ਚੈੱਕ ਕਰਿਓ ਤੇ ਹਾਈਟ ਲੈਂਥ ਤੇ ਬਰੀਡ ਚੈੱਕ ਕਰਿਓ। ਦੇਖੋ ਇੱਥੋਂ ਤੁਸੀਂ ਇਹਦਾ ਮੰਨ ਕੇ ਚਲੋ ਲੈਗ ਸਕੋਰ ਦੇ ਸਕਦੇ ਹੋ, ਬਾਕੀ ਬਰੀਡ ਤੇ ਹਾਈਟ ਲੈਂਥ ਦੇ ਸਕਦੇ ਹੋ ਵੱਛੀ ਦੀ।
ਲੈ ਚਲੋ ਪੁੱਤ, ਲੈ ਜਾ। ਸੋ ਦੇਖੋ, ਪਹਿਲੇ ਨੰਬਰ ਤੇ ਵੱਛੀ ਆ ਗਈ, ਨਾਲ ਵੱਛੀ ਹੈ ਇਹਦੇ। ਸੋ ਅੱਗੇ ਆਪਾਂ 2 ਨੰਬਰ ਵਾਲੀ ਵੱਛੀ ਤੋਰ ਕੇ ਦਿਖਾਉਣੇ ਆ। ਇਹਦੇ ਨਾਲ ਫੀਮੇਲ ਕਾਫ ਆ ਗਿਆ। ਇਸ ਤੋਂ ਅਗਰ ਜਿਹੜੀ 3 ਨੰਬਰ ਵਾਲੀ ਵੱਛੀ, ਇਹਦੇ ਮਗਰ ਵੀ ਮੰਨ ਕੇ ਚਲੋ ਫੀਮੇਲ ਕਾਫ ਆ, ਤੇ ਇਹਦੇ ਮਗਰ ਵੀ 4 ਨੰਬਰ ਵਾਲੀ ਵੱਛੀ ਮਗਰ ਵੀ ਫੀਮੇਲ ਕਾਫ ਆ। ਸੋ ਕੱਲੀ 2 ਨੰਬਰ ਵਾਲੀ ਜਿਹੜੀ ਵੱਛੀ ਆ ਹੁਣ ਤੁਰਦੀ ਆ, ਇਹਦੇ ਮਗਰ ਮੇਲ ਕਾਫ ਆ। ਸੋ ਦੇਖੋ, ਇੱਥੋਂ ਮਿਲਕ ਵੇਨ ਵਗੈਰਾ ਦੇਖ ਲਿਓ ਤੁਸੀਂ, ਬਾਕੀ ਹਾਈਟ, ਲੈਂਥ, ਬਰੀਡ, ਬਿਊਟੀ ਤੁਸੀਂ ਦੇਖ ਸਕਦੇ ਹੋ। ਸੋ ਇੱਥੋਂ ਇੱਕ ਵਾਰੀ ਫਿਰ ਤੁਸੀਂ ਦੇਖ ਸਕਦੇ ਹੋ ਹਾਈਟ ਲੈਂਥ ਵੱਛੀ ਦੀ, ਬਹੁਤ ਸੋਹਣੀ ਹਾਈਟ ਤੇ ਬਾਕੀ ਮਿਲਕ ਵੇਨ ਤੁਸੀਂ ਦੇਖ ਸਕਦੇ ਹੋ, ਹਵਾਨੇ ਤੇ ਦੂਰੋਂ ਦਿਖਾਈ ਦਿੰਦੀਆਂ ਨੇ। ਬਹੁਤ ਸੋਹਣਾ ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ ਹੈਗਾ। ਵੱਛੀ ਦੀ ਫੇਸ ਬਿਊਟੀ ਦੇਖ ਸਕਦੇ ਹੋ ਤੁਸੀਂ। ਇੱਥੋਂ ਤੁਸੀਂ ਵੱਛੀ ਦਾ ਪੁੱਠਾ ਪੁੱਠਾ ਚੈੱਕ ਕਰ ਸਕਦੇ ਹੋ। ਅੱਗੇ 3 ਨੰਬਰ ਵਾਲੀ ਵੱਛੀ ਤੋਰ ਪੁੱਤ। ਤੋ ਇਹ ਵੱਛੀ ਵੀ ਜਿਹੜੀ 2 ਨੰਬਰ ਵਾਲੀ ਦਿਖਾਈ ਹੈ, ਇਹਦੇ ਥੱਲੇ ਵੀ 30 ਲੀਟਰ ਬੌਹਲੀ ਆ। ਕੋਈ ਮੇਰਾ ਵੀਰ ਦੋ ਟਾਈਮ 30 ਲੀਟਰ ਬੌਹਲੀ ਚੋ ਕੇ ਲਿਜਾ ਸਕਦਾਗਾ। ਇਸ ਟਾਈਮ 30 ਲੀਟਰ ਬੌਹਲੀ ਰੈਡੀ ਆ ਤੇ ਦੁੱਧ ਦੀ ਕਪੈਸਿਟੀ ਜਿਹੜੀ ਪਹਿਲੇ ਸੂਏ ਦੀ ਉਹ 40 ਲੀਟਰ ਦੱਸਿਆ ਆਪਾਂ ਨੂੰ ਮਾਲਕਾਂ ਨੇ। ਹੁਣ 30 ਲੀਟਰ ਬੌਹਲੀ ਰੈਡੀ ਆ, ਪਰਸੋਂ ਸੂਈ ਆ। ਸੋ ਅੱਗੇ ਇਹ ਵੱਛੀ ਦੇਖੋ ਤੁਸੀਂ ਤੁਰਦੀ। ਇਹ ਵੱਛੀ ਜਿਹੜੀ ਇਹ ਵੀ ਦੂਜਾ ਸੂਆ ਸੂਈ ਹੋਈ ਆ, ਛੇ ਦੰਦ ਚ ਆ ਗਈ ਇਹ। ਇਹਦੇ ਥੱਲੇ ਵੀ ਮੰਨ ਕੇ ਚਲੋ ਮਗਰ ਵੱਛੀ ਆ ਗਈ। ਫੇਸ ਬਿਊਟੀ ਦੇਖੋ ਤੁਸੀਂ। ਇਹਦੇ ਥੱਲੇ ਵੀ ਮੰਨ ਕੇ ਚਲੋ ਵੀ 30 32 ਲੀਟਰ ਬੌਹਲੀ ਹੁਣ ਇਸ ਟਾਈਮ ਤਿਆਰ ਆ। ਕੋਈ ਮੇਰਾ ਵੀਰ ਦੋ ਟਾਈਮ 30 32 ਲੀਟਰ ਬੌਹਲੀ ਚੋ ਕੇ ਲਿਜਾ ਸਕਦਾ। ਹਾਈਟ ਲੈਂਥ ਐਕਸਟਰਾ ਆਰਡੀਨਰੀ ਆ, ਬਰੀਡ ਪਲੱਸ ਬਿਊਟੀ। ਕਿਹੜੇ ਸੀਮਨ ਦੀਆਂ ਬੱਸੀਆਂ ਨੇ, ਸਾਰਾ ਟੋਟਲੀ ਰਿਕਾਰਡ ਮਿਲੂ ਇਹਨਾਂ ਦਾ ਵੀ ਕਿਹੜੇ ਸੀਮਨ ਦੀ ਆਪ ਨੇ ਤੇ ਕਿਹੜੇ ਦੀ ਵੱਛੀ ਆ। ਤੁਸੀਂ ਦੇਖ ਸਕਦੇ ਹੋ, ਨਾੜੂਆ ਵੱਛੀ ਦਾ ਨਾਲ ਆ ਹਜੇ। ਤਾਜੀ ਸੂਈ ਥੱਲੇ 30 32 ਕਿਲੋ ਬੌਹਲੀ ਇਸ ਟਾਈਮ ਹਾਜ਼ਰ ਆ। ਫੇਸ ਬਿਊਟੀ ਦੇਖ ਸਕਦੇ ਹੋ ਵੱਛੀ ਤੁਸੀਂ। ਇਹ 3 ਨੰਬਰ ਤੇ ਆ ਗਈ, 3 ਨੰਬਰ ਤੇ ਆ ਗਈ ਇਹ। ਸੋ ਅੱਗੇ 4 ਨੰਬਰ ਤੇ ਵੱਛੀ, ਇਹ ਤੋਰ ਪੁੱਤ। 4 ਨੰਬਰ ਤੇ ਵੱਛੀ ਆ ਗਈ, ਇਹਦੇ ਮਗਰ ਵੀ ਵੱਛੀ ਆ। ਹਟ ਜਾ ਪੁੱਤ, ਪਾਸੇ ਹਟ ਮਾੜਾ। ਇਹਦੇ ਮਗਰ ਵੀ ਵੱਛੀ ਆ ਗਈ, ਇਹਦੇ ਮਗਰ ਵੀ ਵੱਛੀ ਆ। ਕਿਸੇ ਮੇਰੇ ਭਰਾ ਨੇ ਜੋੜਾ ਪਾਉਣਾ ਹੋਇਆ ਕਿਸੇ ਵੀ ਵਹਿੜ ਦਾ ਤਾਂ ਆਪਾਂ ਫੁੱਲ ਮਾਣ ਤਾਣ ਕਰ ਦਾਂਗੇ। ਕੋਈ ਵੀ ਵਹਿੜ ਜੋੜਾ ਲੈਣਾ ਹੋਇਆ ਤਾਂ ਫੁੱਲ ਮਾਣ ਤਾਣ ਕੀਤਾ ਜਾਊਗਾ। ਬਾਕੀ ਇਹਦੇ ਥੱਲੇ ਹੁਣ 27 28 ਕਿਲੋ ਬੌਹਲੀ ਆ। ਜਿਹੜੀ 4 ਨੰਬਰ ਤੇ ਵੱਛੀ ਆ ਗਈ, ਮਗਰ ਵੱਛੀ, 27 28 ਕਿਲੋ ਬੌਹਲੀ ਤਿਆਰ ਆ। ਕੋਈ ਮੇਰਾ ਵੀਰ ਦੋ ਟਾਈਮ ਮਿਲਕਿੰਗ ਕਰਕੇ ਲਿਜਾ ਸਕਦਾ। ਸੋ ਦੇਖ ਸਕਦੇ ਹੋ, 4 ਨੰਬਰ ਵਾਲੀ ਵੱਛੀ ਆਪਾਂ ਦਿਖਾ ਰਹੇ ਹਾਂ ਤੁਹਾਨੂੰ। ਕੰਪੈਕਟ ਅਡਰ ਆ ਪੂਰਾ। 4 ਨੰਬਰ ਤੇ ਆ ਗਈ ਇਹ। ਇੱਥੋਂ ਚੈੱਕ ਕਰਿਓ ਤੁਸੀਂ ਹਾਈਟ ਲੈਂਥ ਵਗੈਰਾ। ਮਗਰ ਆ ਗਈ ਵੱਛੀ ਇਹਦੇ। ਹੁਣ 28 ਕਿਲੋ ਬੌਹਲੀ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ। ਹਾਈਟ ਲੈਂਥ ਸਾਰੀਆਂ ਵਹਿੜਾਂ ਦੀ ਪੂਰੀ ਐਕਸਟਰਾ ਆਰਡੀਨਰੀ ਆ। ਹਾਈਟ ਲੈਂਥ ਫੁੱਲ ਆ ਵੱਛੀਆਂ ਸਾਰੀਆਂ ਦੀ ਵੀ। ਬਾਕੀ ਤੁਸੀਂ ਲਵੇ ਆ ਕੇ ਦੇਖੋਗੇ, ਇੱਕ ਵਾਰੀ ਫਾਰਮ ਤੇ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਜ਼ਰੂਰ ਇੱਕ ਅੱਧਾ ਨਗ ਪਸੰਦ ਆਊਗਾ, ਕਿਉਂਕਿ ਮੇਨ ਗੱਲ ਆ ਜਿਹੜੀ ਉਹ ਤਿੰਨ ਵੱਛੀਆਂ ਗਾਵਾਂ ਦੇ ਵੱਡੀਆਂ ਵੱਛੀਆਂ ਦੇ ਮਗਰ ਵੱਛੀਆਂ ਨੇ, ਤੇ ਬਹੁਤ ਨਵੇਂ ਫਾਰਮਰਾਂ ਦਾ ਆਪਾਂ ਨੂੰ ਡਿਮਾਂਡ ਰਹਿੰਦੀ ਆ ਵੀ ਆਪਾਂ ਨੂੰ ਵੱਛੀ ਵਾਲੀ ਗਾਂ ਦਿਓ, ਤਾਂ ਉਹਨਾਂ ਵੀਰਾਂ ਦਾ ਲਈ ਮੰਨ ਕੇ ਚੱਲੋ ਵੀ ਫਾਇਦੇ ਵਾਲੀ ਗੱਲ ਹੋਊ, ਸੁਨਹਿਰੀ ਮੌਕਾ ਹੋਊਗਾ। ਤੁਸੀਂ ਫੋਨ ਤੇ ਵੀ ਇਹਨਾਂ ਕਿਸੇ ਵੀ ਵੈੜ ਦਾ ਸਕਰੀਨਸ਼ਾਟ ਜਾਂ ਵੀਡੀਓ ਭੇਜ ਕੇ ਸੌਦਾ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।